ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ ਪੇਜ ਤੇ ਸਵਾਗਤ ਹੈ। ਅੱਜ ਦੀਆਂ ਆਪਾਂ ਲੈ ਕੇ ਆਏ ਫ੍ਰੀ ਸਟਾਈਲ ਵੱਟਾਂ ਵਾਲੀ ਪੱਗ, ਜਿਹਦੀ ਲੈਂਥ ਹੈਗੀ ਆ ਸਾਢੇ ਸੱਤ ਮੀਟਰ। ਕੱਪੜਾ ਜਿਹੜਾ ਫੁੱਲ ਵਰਤਿਆ। ਪਹਿਲਾ ਜਿਹੜਾ ਲੱਗਣਾ ਸਿਰ ਦੇ ਸੈਂਟਰ ਤੋਂ ਲੈ ਕੇ ਆਉਣਾ, ਪੁਣੀਆ ਖੁੱਲਦਾ ਵਾ ਥੱਲੇ ਰੱਖ ਕੇ, ਬੰਦ ਪਾ ਉੱਤੇ ਰੱਖ ਕੇ ਦੋਈ ਪੱਲਿਆਂ 'ਚੋਂ ਵਾਲ ਨੇ ਉਂਗਲੀ ਦੇ ਅੰਗੂਠੇ ਨਾਲ ਇਕੱਠੇ ਕਰਨੇ ਆ। ਉਂਗਲੀ ਦੇ ਅੰਗੂਠੇ ਨਾਲ ਵਾਲ ਇਕੱਠੇ ਕਰਕੇ ਲੜ ਨੂੰ ਅੱਧੀ ਅੱਧੀ ਗੱਲ ਢੱਕ ਕੇ ਲਗਾਵਾਂਗੇ। ਲੜ ਨੂੰ ਆਪਾਂ ਜ਼ਿਆਦਾ ਪਤਲਾ ਨਹੀਂ ਕਰਾਂਗੇ। ਲੜ ਨੂੰ ਜ਼ਿਆਦਾ ਪਤਲਾ ਕਰ ਦਿੰਦੇ ਹਾਂ ਤਾਂ ਜਿਹੜਾ ਆਪਣਾ ਲੜ ਹੋਊਗਾ ਉਹ ਜਿਹੜਾ ਲੜ ਅੱਖ ਤੋਂ ਵਾਰ ਵਾਰ ਖਿਸਕੀ ਜਾਊਗਾ। ਤੇ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਨਾ, ਉੱਪਰੋਂ ਲੜ ਨੂੰ ਲੋਡ ਕਰਨਾ ਤੇ ਉਂਗਲੀ ਦੇ ਅੰਗੂਠੇ ਨਾਲ ਜਿਹੜੇ ਆਪਾਂ ਲੋਡ ਕਰਨੇ ਆ ਵਾਲ, ਉਂਗਲੀ ਦੇ ਅੰਗੂਠੇ ਨਾਲ ਵਾਲ ਇਕੱਠੇ ਕਰਕੇ ਪਹਿਲੇ ਲੜ ਦੇ ਜਿੱਥੇ ਵਾਲ ਮੁੱਕਦੇ ਹੋਣਗੇ ਉੱਥੇ ਜਿਹੜਾ ਲੜ ਨੂੰ ਲਗਾਵਾਂਗੇ ਤੇ ਉੱਪਰੋਂ ਲੋਡ ਕਰਕੇ ਜਿਹੜਾ ਲੜ ਨੂੰ ਲਗਾਵਾਂਗੇ। ਤੇ ਦੂਜੇ ਲੜ 'ਚ ਜਿੰਨੇ ਤੋਂ ਵੱਧ ਤੋਂ ਵੱਧ ਵਲ ਪੈ ਸਕਦੇ ਉਨੇ ਵਲ ਪਾ ਕੇ ਜਿਹੜਾ ਲੜ ਨੂੰ ਲਗਾਵਾਂਗੇ। ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਨਾ, ਉੱਪਰੋਂ ਲੋਡ ਕਰਨਾ ਲੜ ਨੂੰ, ਉਸੇ ਤਰੀਕੇ ਨਾਲ ਜਿਹੜਾ ਲੜ ਨੂੰ ਲਗਾਵਾਂਗੇ। ਲੜ 'ਚ ਜਿੰਨੇ ਵੱਧ ਤੋਂ ਵੱਧ ਵਲ ਪੈਣਗੇ ਉਨੇ ਵਲ ਪਾ ਕੇ ਲੜ ਨੂੰ ਲੋਡ ਕਰਕੇ ਲਗਾ ਦੇਣਾ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਜ਼ਰੂਰ ਕਰਿਓ ਤੇ ਉਹਨਾਂ ਵੀਰਾਂ ਤੱਕ ਵੀਡੀਓ ਜ਼ਰੂਰ ਪਹੁੰਚਾਇਓ ਜਿਨ੍ਹਾਂ ਵੀਰਾਂ ਨੂੰ ਫ੍ਰੀ ਸਟਾਈਲ ਬਣਾਉਣ ਵਾਲੀ ਪੱਗ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਆ। ਅਗਲਾ ਲੜ ਲਾਉਣਾ, ਬੈਕ ਤੋਂ ਲੜ ਨੂੰ ਪਿੰਚ ਕਰਨਾ, ਉੱਪਰੋਂ ਲੜ ਨੂੰ ਲੋਡ ਕਰਨਾ, ਉਸੇ ਤਰੀਕੇ ਨਾਲ ਲੜ ਨੂੰ ਲਗਾਉਣਾ। ਜਿਹੜਾ ਸਿੰਪਲ ਤਰੀਕਾ ਜਿਹੜਾ ਵਲ ਪਾਉਣ ਦਾ, ਜਿਵੇਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਉਂਗਲੀ ਦੇ ਅੰਗੂਠੇ ਨਾਲ ਵਲ ਇਕੱਠੇ ਕਰਕੇ ਜਿਹੜਾ ਲੜ ਨੂੰ ਲਗਾਵਾਂਗੇ। ਵੱਧ ਤੋਂ ਵੱਧ ਵਲ ਪਾ ਕੇ ਜਿਹੜਾ ਲੜ ਨੂੰ ਲਗਾਵਾਂਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੀ ਤੁਹਾਨੂੰ ਪੱਗ ਆ ਕਿਸ ਤਰ੍ਹਾਂ ਦੀ ਲੱਗੀ। ਤੇ ਇਹੋ ਜਿਹੀ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਜਿਹੜੇ ਲੜ ਵਲ ਪਾਏ ਸੀਗੇ ਉਹਨਾਂ 'ਚ ਜਿਹੜਾ ਆਪਣਾ ਬਾਜ ਜਾਂ ਸੂਈ ਆ ਆਪਣਾ ਪੱਗ ਪਿੰਨ ਫੇਰ ਸਕਦੇ ਆ।
ਅਗਲਾ ਲੜ ਲਾਉਣਾ ਉਸੇ ਤਰੀਕੇ ਨਾਲ ਜਿਹੜਾ ਲੜ ਨੂੰ ਲੋਡ ਕਰਾਂਗੇ। ਪੂਣੀ ਸੈੱਟ ਕਰਕੇ ਉਂਗਲੀ ਅੰਗੂਠੇ ਨਾਲ ਵਲ ਇਕੱਠੇ ਕਰਕੇ ਪਹਿਲੇ ਲੜ ਜਿੱਥੇ ਵਲ ਮੁੱਕਦੇ ਹੋਣਗੇ ਉੱਥੇ ਲੜ ਨੂੰ ਲੋਡ ਕਰਕੇ ਲਗਾ ਦੇਣਾ ਤੇ ਵੱਧ ਤੋਂ ਵੱਧ ਵਲ ਪਾ ਕੇ ਜਿਹੜਾ ਲੜ ਨੂੰ ਲਗਾਵਾਂਗੇ। ਜਿੱਥੇ ਪਹਿਲੇ ਲੜ ਦੇ ਵਲ ਮੁੱਕਦੇ ਹੋਣਗੇ ਉੱਥੇ ਵਲਾਂ ਨੂੰ ਲੋਡ ਕਰਕੇ ਲੜ ਨੂੰ ਲਗਾਵਾਂਗੇ। ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਾਂਗੇ, ਉੱਪਰੋਂ ਲੜ ਨੂੰ ਲੋਡ ਕਰਨਾ, ਹਲਕੇ ਜਿਹੇ ਲੜ 'ਚ ਵਲ ਪਾ ਕੇ ਆਪਣੀ ਜਿਹੜੀ ਸ਼ੇਪ ਆ ਉਹ ਲੋਡ ਕਰਕੇ ਲੜ ਨੂੰ ਲਗਾ ਦੇਣਾ। ਪਹਿਲੇ ਲੜ ਦੇ ਜਿੱਥੇ ਵਲ ਮੁੱਕਦੇ ਹੋਣਗੇ ਉੱਥੇ ਜਿਹੜਾ ਲੜ ਨੂੰ ਲਗਾਵਾਂਗੇ। ਬਾਕੀ ਪੱਗ ਜਿਹੜੀ ਆ ਆਪਾਂ ਸੈਟਿੰਗ ਕਰ ਲੈਣੀ ਆ। ਨੋਕ ਤੇ ਜਿਹੜੇ ਵਲ ਹੋਣਗੇ ਉਹਨਾਂ ਨੂੰ ਵੀ ਜਿਹੜਾ ਆਪਾਂ ਲੋਡ ਕਰ ਲੈਣਾ। ਉੱਪਰੇ ਲੜਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ, ਉੱਪਰੇ ਲੜਾਂ ਦੀ ਸੈਟਿੰਗ ਕਰਨ ਲਈ ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ। ਜਿਹੜਾ ਕਲਗੀ ਲੜ ਲਾਉਣਾ, ਕਲਗੀ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਅੱਧਾ ਉੱਤੇ ਅੱਧਾ ਫੋਲਡ ਕਰਨ ਲੜ ਨੂੰ।
ਕਰਕੇ ਲੜ ਨੂੰ ਬੈਕ ਤੋਂ ਪਿੰਚ ਕਰਕੇ ਅੱਧਾ ਉੱਤੋਂ ਤੋਂ ਫੋਲਡ ਕਰਕੇ ਇੱਕ ਟਾਈਪ ਦੀ ਪੁਣੀ ਬਣਾ ਲੈਣੀ ਆ। ਤੇ ਜਿੰਨੀ ਆਪਾਂ ਪਹਿਲੇ ਪਹਿਲੇ ਲੜ ਨਾਲ ਅੱਖ ਕਵਰ ਕਰੀ ਸੀ, ਉਨੀ ਅੱਖ ਕਵਰ ਕਰਨੀ ਆ। ਲੜ 'ਚ ਥੋੜ੍ਹੇ ਜਿਹੇ ਵਲ ਪਾ ਲਾਂਗੇ। ਲੜ 'ਚ ਥੋੜ੍ਹੇ ਥੋੜ੍ਹੇ ਵਲ ਪਾ ਕੇ ਜਿਹੜਾ ਲੜ ਨੂੰ ਸਾਫ਼ ਕਰਕੇ ਸਿੱਧਾ ਕਰਕੇ ਲੋਡ ਕਰਕੇ ਉੱਪਰ ਦੱਬ ਦੇਣਾ। ਉੱਪਰੋਂ ਜੇ ਤੁਹਾਡਾ ਲੜ ਉੱਪਰੋਂ ਖਿਸਕ ਜਾਂਦਾ ਜਾਂ ਘੱਟ ਜਾਂਦਾ, ਤੁਸੀਂ ਦੋ ਜਾਂ ਤਿੰਨ ਪੱਗ ਬਣੇ ਜਿਹੜੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ।
ਮੇਰੇ ਲੱਗਦਾ ਨਾ।
ਤੇ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਜੇ ਤੁਹਾਡਾ ਲੜ ਉੱਪਰੋਂ ਖਿਸਕ ਜਾਂਦਾ ਜਾਂ ਘੱਟ ਜਾਂਦਾ, ਤੁਸੀਂ ਦੋ ਜਾਂ ਤਿੰਨ ਪੱਗ ਬਣੇ ਜਿਹੜੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਜਿਹੜਾ ਲੜ ਨੂੰ ਸਿੱਧਾ ਤੇ ਲੋਡ ਕਰਕੇ ਉੱਪਰ ਦੱਬ ਦੇਣਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੀ ਤੁਹਾਨੂੰ ਪੱਗ ਆ ਕਿਸ ਤਰ੍ਹਾਂ ਹੀ ਲੱਗੀ। ਸਿਰ ਢੱਕਣਾ ਪਹਿਲਾਂ ਜਿਹੜਾ ਲਗਾਈ ਸੀ ਸੈਂਟਰ ਚੋਂ, ਉਹਨੂੰ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੇ ਪਾਸੇ ਦੱਬ ਲੈਣਾ। ਸ਼ੀਸ਼ੇ ਨਾਲ ਦੇਖ ਕੇ ਜਿਹੜਾ ਆਪਾਂ ਸਿਰ ਉਹ ਕਵਰ ਕਰ ਲੈਣਾ। ਬੈਕ ਦਾ ਲਗਾਉਣਾ, ਅੱਧਾ ਹੱਥ ਉਹਦਾ ਫੋਲਡ ਕਰਕੇ ਜਿਹੜਾ ਲੜ ਨੂੰ ਬੈਕ 'ਚ ਹੀ ਦੱਬ ਲੈਣਾ।
ਕਰਦੇ ਫਤਿਹ।
ਤੇ ਜਲਦੀ ਨੋਟ ਲੈ ਕੇ ਹਾਜ਼ਰ ਹੁੰਦੇ ਆ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।